landpoolingpolicy ਆਈ ਆ, ਕੀ ਗੱਲ ਆ, ਤੁਸੀਂ ਕਰੋੜਪਤੀ ਹੋਣਾ ਨਹੀਂ ਚਾਹੁੰਦੇ?
ਲੀਡਰ ਆਪਣੀ ਜ਼ਮੀਨ ਦੇਣ, ਸਾਡੇ ਨਾਲ ਬਦਲ ਲੈਣ। ਜਿੰਨਾ ਰੇਟ ਸਾਡੀ ਜ਼ਮੀਨ ਦਾ ਹੋਊਗਾ, ਉਹ ਹਿਸਾਬ ਨਾਲ ਸਾਨੂੰ ਉਨੀ ਜ਼ਮੀਨ ਉਦੋਂ ਵੱਧ ਦੀ ਦੁੱਗਣੀ, ਤਿੱਗਣੀ, ਚੌਗਣੀ ਜਿੰਨੀ ਬਣਦੀ ਹੈ ਸਾਨੂੰ ਉੱਥੇ ਦੇਣ ਤੇ ਆਪਣੇ ਪਿੰਡਾਂ ਨੂੰ ਡਿਵੈਲਪ ਕਰਨ।
ਸਾਡੇ ਵਾਸਤੇ ਤਾਂ ਪਾਕਿਸਤਾਨ ਵਾਲਾ ਉਜਾੜਾ ਫੇਰ ਆ ਗਿਆ। ਅਸੀਂ ਤਾਂ ਪਹਿਲਾਂ ਉੱਜੜ ਕੇ ਆ ਗਏ, ਇੱਥੇ ਜ਼ਮੀਨਾਂ ਬਣਾਈਆਂ, ਦੁਬਾਰਾ ਫੇਰ ਸਾਡੇ ਵਾਸਤੇ ਫੇਰ ਉਜਾੜਾ ਇਹ।
ਅੱਜ ਇੱਥੇ 6 ਕਰੋੜ ਰੁਪਏ ਦਾ ਰੇਟ ਆ ਹਰਬੰਸਪੁਰਾ ਤੇ ਅੰਬੇ ਮਾਜਰਾ, ਤੇ ਇਹ ਲੈ ਕੇ ਅਸੀਂ ਕੀ ਕਰਾਂਗੇ ਇਹਨਾਂ ਤੋਂ ਦੋ ਕਨਾਲਾਂ, ਜਿਹਦਾ ਕੋਈ ਮੂੰਹ ਮੱਥਾ ਹੀ ਨਹੀਂ।
ਸਾਡੀ ਖੋਲੀ ਸਾਡੀ ਉਹ ਜ਼ਮੀਨ ਸਾਨੂੰ ਦੇ ਕੇ ਸਾਨੂੰ ਦੋ ਕਨਾਲ ਦਿੰਦੇ ਕਿੱਲੇ ਦੇ ਬਾਅਦ। ਇੰਨੇ ਕਮਲੇ ਕਿਹੜੇ ਅਸੀਂ ਜਿਹੜਾ ਅਸੀਂ ਉਹਨੂੰ ਜ਼ਮੀਨ ਦੇ ਦੇਂਗੇ?
ਹੀ ਨਹੀਂ। ਹੁਣ ਤੁਸੀਂ ਆਹ ਦੇਖ ਲਓ, ਸਾਰੀਆਂ ਫੈਕਟਰੀਆਂ ਨੇ, ਇੱਥੇ ਜ਼ਮੀਨ ਮਿਲ ਨਹੀਂ ਰਹੀ, ਲੋਕ ਪੈਸੇ ਚੁੱਕੀ ਫਿਰਦੇ ਨੇ, ਕਮਰਸ਼ੀਅਲ ਲੋਕ। ਸਾਨੂੰ ਕਿੱਲੇ ਦੀ ਦੋ ਕਨਾਲ, ਅੱਜ 6 ਕਰੋੜ ਰੁਪਈਆ ਕਿੱਲੇ ਦਾ, ਉਹ ਦੋ ਕਨਾਲਾਂ ਸਾਡੀਆਂ ਕਦੋਂ ਡਿਵੈਲਪ ਹੋਣਗੀਆਂ? ਉਹਦੇ ਲਈ ਵੀ ਅਸੀਂ 1 ਕਰੋੜ 60 ਲੱਖ ਰੁਪਈਆ ਦੇਵਾਂਗੇ ਸਰਕਾਰ ਨੂੰ।
ਠੇਕਾ ਵੀ ਦੇਣਾ ਜੀ ਤੁਹਾਨੂੰ ਲੱਖ ਰੁਪਇਆ।
4,25,000 ਕਰੋੜ ਪੰਜਾਬ ਤੇ ਕਰਜ਼ਾ ਤੇ 6 ਲੱਖ ਕਰੋੜ ਠੇਕਾ ਵੀ ਦੇ ਸਕਦੇ ਨੇ ਇਹ? ਪੈਸੇ ਤਾਂ ਸਾਨੂੰ ਦੇਣ ਦੀ ਬਾਅਦ ਦੀ ਗੱਲ ਆ। ਤੁਸੀਂ ਕਲੋਨੀਆਂ ਦੇ ਦੇਖ ਲਓ, ਸਰੀਏ ਹੀ ਖੜੇ ਨੇ, 20-20 ਸਾਲ ਦੇ ਹੋ ਗਏ ਕਈ ਕਲੋਨੀਆਂ 'ਚ ਲੋਕ। ਕੋਈ ਖਰੀਦਦਾਰ ਹੋਊਗਾ ਤਾਂ ਹੀ ਆ। ਇਹਨਾਂ ਨੇ ਤਾਂ ਮਤਲਬ ਛੱਡਿਆ ਹੀ ਕੱਖ ਨਹੀਂ, ਤੰਗਲੀ ਨਾਲ ਉਡਾਉਣ ਵਾਲਾ ਹੀ ਕੰਮ ਕਰਤਾ। ਇਹਨਾਂ ਦੇ ਕਈ ਲੀਡਰ ਇੱਥੇ ਚੇਅਰਮੈਨ ਕਹਿੰਦੇ ਨੇ ਮੇਰੇ ਨਾਲ ਕੋਈ ਫਲਾਣਾ ਲੀਡਰ ਕਰ ਲਵੇ ਬਹਿਸ, ਉਹ ਸਾਡੇ ਨਾਲ ਕਰਨ ਆ ਕੇ, ਕੱਲੀ ਕੱਲੀ ਦੱਸੀ ਉਹਨਾਂ ਨੂੰ।
ਜੇ ਸਰਕਾਰ ਧੱਕਾ ਕਰਦੀ ਹੈ ਜੀ, ਪਾਵਰ ਆ, ਧੱਕਾ ਵੀ ਕਰ ਸਕਦੀ ਹੈ।
ਧੱਕਾ ਤਾਂ ਦਿੱਲੀ ਵਾਲਿਆਂ ਨੇ ਵੀ ਕੀਤਾ ਸੀਗਾ, ਫਿਰ ਯੂਨੀਅਨਾਂ ਸਾਡੀਆਂ ਕਾਹਦੇ ਲਈ ਆ?
ਜੇ ਹਜ਼ਾਰਾਂ ਕਿੱਲੇ ਲੈਣਗੇ ਵੀ ਤੇ ਉਹ ਕਿਵੇਂ ਡਿਵੈਲਪਮੈਂਟ ਕਰਨਗੇ ਉਹਨੂੰ? ਜਿਹੜੀਆਂ ਹੁਣ ਆਪਾਂ ਮੋਹਾਲੀ ਵਾਲੀ ਦੇਖ ਲਓ, ਜਗ੍ਹਾ ਡਿਵੈਲਪਮੈਂਟ ਹੋ ਗਈ, ਉਹ ਵੀ ਤਾਂ ਔਕਣੀ ਪਿਆ ਜੇ। ਜਾਂ ਤਾਂ ਸਾਨੂੰ ਚੀਜ਼ ਦੀ ਲੋੜ ਹੋਵੇ ਫਿਰ ਤਾਂ ਅਸੀਂ ਕਹੀਏ, ਜਦੋਂ ਹੈ ਹੀ ਨਹੀਂ, ਸਾਨੂੰ ਚੀਜ਼ ਦੀ ਲੋੜ ਹੀ ਨਹੀਂ ਗੀ। ਅਸੀਂ ਆਪਣੀ ਜ਼ਮੀਨ ਇਹ ਦੇਣੀ ਹੀ ਨਹੀਂ ਚਾਹੁੰਦੇ ਕਿਸੇ ਕੀਮਤ। ਸਾਡਾ ਸਾਰਾ ਪਿੰਡ ਇਸ ਚੀਜ਼ ਦੇ ਖਿਲਾਫ ਹੈ, ਅਸੀਂ ਨਹੀਂ ਦੇਣਾ ਚਾਹੁੰਦੇ ਇਹਨੂੰ। ਫਾਇਦਾ ਸਰਕਾਰ ਦਾ ਹੋ ਸਕਦਾ, ਲੀਡਰਾਂ ਦਾ ਹੋ ਸਕਦਾ, ਉਹਦੇ ਵਿੱਚ ਸਾਡਾ ਕੋਈ ਫਾਇਦਾ ਨਹੀਂ। ਦੱਸਣ ਕਿਹੜਾ ਫਾਇਦਾ ਸਾਡਾ?
ਮੋਹਾਲੀ 'ਚ ਵੀ ਇਹੀ ਕੁਛ ਹੋ ਰਿਹਾ ਹੁਣ, ਉੱਥੇ ਕਿਤੇ ਪਲਾਟ ਲੱਭਦੇ ਲੋਕਾਂ ਨੂੰ, ਐਜੀਟੇਸ਼ਨ ਹੋ ਰਹੀ ਹੈ, ਉੱਥੇ ਵੀ ਬੈਠੇ ਨੇ ਧਰਨਿਆਂ ਤੇ ਲੋਕ।
ਜੇ ਧੱਕਾ ਕਰਦੀ ਹੈ ਸਰਕਾਰ?
ਧੱਕਾ ਕਰ ਲੂਗੀ ਫਿਰ, ਹੁਣ ਧੱਕਾ ਸਹਿਣ ਲਈ ਹੋ ਅਸੀਂ, ਹੋਰ ਕੀ ਕਰਾਂਗੇ ਫਿਰ? ਧੱਕਾ ਸਹਿਣ ਨੂੰ ਹੈਗੇ ਆ ਅਸੀਂ।
ਜੇ ਧੱਕਾ ਕਰੂਗਾ ਫਿਰ ਕੋਈ ਗੱਲ ਨਹੀਂ, ਧੱਕਾ ਤਾਂ ਨਹੀਂ ਹੋਣ ਦਿੰਦੇ, ਮਰ ਜਾਵਾਂਗੇ ਪਰ ਜ਼ਮੀਨ ਨਹੀਂ ਦਿੰਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjabi Lok Channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਸਰਕਾਰ ਵੱਲੋਂ ਨਵੀਂ ਪਾਲਿਸੀ, landpoolingpolicy ਲੈ ਕੇ ਆਂਦੀ ਗਈ ਆ, ਜਿਸ ਵਿੱਚ ਕਿਸਾਨਾਂ ਨੂੰ ਕਰੋੜਪਤੀ ਬਣਾਉਣ ਦੇ ਦਾਅਵੇ ਨੇ ਜਿਹੜੇ ਸਰਕਾਰ ਕਰ ਰਹੀ ਆ। ਹਾਲਾਂਕਿ ਸੁਪਰੀਮ ਕੋਰਟ ਵੱਲੋਂ ਉਸ ਤੇ 4 ਹਫ਼ਤਿਆਂ ਲਈ ਰੋਕ ਲਗਾ ਦਿੱਤੀ ਗਈ ਆ। ਰੋਕ ਤੋਂ ਬਾਅਦ ਵੀ ਉਸ ਦਾ ਵਿਰੋਧ ਆ ਜਿਹੜਾ ਉਹ ਰੁਕ ਨਹੀਂ ਰਿਹਾ। ਅਸੀਂ ਸ੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡਾਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਤਕਰੀਬਨ ਫਤਿਹਗੜ੍ਹ ਜ਼ਿਲ੍ਹੇ ਦੇ 10 ਪਿੰਡਾਂ ਦੀ ਜ਼ਮੀਨ ਹੈ ਜਿਹੜੀ ਉਹ ਇਸ ਦੇ ਅੰਡਰ ਆ ਚੁੱਕੀ ਆ। ਬਾਈ ਜੀ ਨੇ ਸਾਡੇ ਨਾਲ ਇੱਥੇ ਇਕੱਠੇ ਹੋਏ ਨੇ, ਗੱਲਬਾਤ ਕਰਦੇ ਹਾਂ ਕੀ ਆ ਸਾਰਾ ਮਸਲਾ, ਕਿਉਂ ਨਹੀਂ ਇਹ ਕਰੋੜਪਤੀ ਹੋਣਾ ਚਾਹੁੰਦੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਟਿਵਾਣਾ ਸਾਹਿਬ, ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਵਿੰਦਰ ਸਿੰਘ ਸ਼ਾਹੀ, ਹਰਬੰਸਪੁਰਾ ਕੋਆਪਰੇਟਿਵ ਸੁਸਾਇਟੀ ਦੇ ਸੀਨੀਅਰ ਮੀਤ ਪ੍ਰਧਾਨ।
ਜੀ, ਪ੍ਰਧਾਨ ਸਾਹਿਬ, ਸਰਕਾਰ ਦਾਅਵੇ ਕਰ ਰਹੀ ਹੈ ਕਿ ਕਿਸਾਨਾਂ ਦੀ ਜ਼ਮੀਨ ਹੈ ਜਿਹੜੀ, ਉਹਦੇ ਸਿਰ ਤੇ ਕਿਸਾਨਾਂ ਨੂੰ ਕਰੋੜਪਤੀ ਬਣਾਇਆ ਜਾਊਗਾ ਜੀ, landpoolingpolicy ਆਈ ਆ। ਕੀ ਗੱਲ ਹੈ, ਤੁਸੀਂ ਕਰੋੜਪਤੀ ਹੋਣਾ ਨਹੀਂ ਚਾਹੁੰਦੇ?
ਨਹੀਂ ਸਰ, ਇਹ ਜਿਹੜੀਆਂ ਕਮਰਸ਼ੀਅਲ ਜ਼ਮੀਨਾਂ, ਇਹ ਤਾਂ ਪਹਿਲਾਂ ਹੀ ਕਰੋੜਪਤੀ ਆ। ਅੱਜ ਇੱਥੇ 6 ਕਰੋੜ ਰੁਪਏ ਦਾ ਰੇਟ ਆ ਹਰਬੰਸਪੁਰਾ ਤੇ ਅੰਬੇ ਮਾਜਰਾ।
ਹਾਂਜੀ।
ਸਾਡੇ ਤਖਾਣ ਮਾਜਰਾ ਮਲਕਪੁਰ ਉੱਥੇ ਘੱਟੋ ਘੱਟ 2-2.5 ਕਰੋੜ ਦਾ ਹੈ। ਤੇ ਇਦੋਂ ਉੱਤੇ ਇਹ ਸਾਨੂੰ ਦੇ ਕੀ ਰਹੇ ਨੇ? ਪਹਿਲਾਂ ਅਸੀਂ ਪਾਕਿਸਤਾਨ ਚੋਂ ਉੱਜੜ ਕੇ ਆਏ, ਉੱਥੋਂ ਅਸੀਂ ਅੰਮ੍ਰਿਤਸਰ, ਧਾਰੀਵਾਲ, ਕਰਨਾਲ ਹੁੰਦੇ ਹੋਏ ਇਹਨਾਂ ਪਿੰਡਾਂ 'ਚ ਆਏ। ਕੋਈ ਇੱਥੇ ਆ ਗਿਆ, ਕੋਈ ਨੇੜੇ ਤੇੜੇ ਆ ਗਿਆ। ਉਹ ਫਿਰ ਸਾਡੇ ਬਜ਼ੁਰਗਾਂ ਨੇ ਮਿਹਨਤਾਂ ਕਰਕੇ ਜ਼ਮੀਨਾਂ ਬਣਾਈਆਂ। ਉਸ ਤੋਂ ਬਾਅਦ ਹੁਣ ਇਹਨਾਂ ਨੇ ਇਹ ਪਾਲਿਸੀ ਲਿਆਂਦੀ, ਉਹ 'ਚੋਂ ਸਾਨੂੰ ਇੱਕ ਕਿੱਲੇ ਮਗਰ ਇਹਨਾਂ ਨੇ 2 ਕਨਾਲਾਂ ਦੇਣੀ ਆ। ਇਹਨਾਂ ਦੀ ਪਾਲਿਸੀ ਦੇ ਵਿੱਚ ਇਹਨਾਂ ਦੇ ਆਖਰੀ ਪੰਨੇ ਦੇ ਉੱਤੇ ਮਤਲਬ ਕਿ ਵੀ ਜਿਹੜੀ ਡਿਵੈਲਪਮੈਂਟ ਹੋਣੀ ਆ ਉਹਦੀ ਗਮਾਡਾ ਨੇ ਕਰਨੀ ਆ। ਉਹਦੇ ਵਿੱਚ ਆਖਰੀ ਪੇਜ ਦੇ ਉੱਤੇ 4 ਨੰਬਰ ਕਾਲਮ ਹੈ ਵੀ ਜਿਹੜੀ ਗਮਾਡਾ ਨੇ ਜ਼ਮੀਨ ਮਾਲਕ ਤੋਂ ਕਹਿੰਦੇ ਵੀ ਡਿਵੈਲਪਮੈਂਟ ਦੇ ਨਾਂ ਤੇ 1 ਕਰੋੜ ਰੁਪਈਆ ਵੀ ਕਿੱਲੇ ਦਾ ਲੈਣਾ।
ਮਾਲਕ ਤੋਂ ਲੈਣਾ ਜੀ।
ਮਾਲਕ ਤੋਂ, ਕਿਸਾਨ ਤੋਂ। ਪਲੱਸ ਜਿਹੜੀ ਜਿੱਧਰ ਕਿਸਾਨਾਂ ਨੂੰ ਇਹਨਾਂ ਨੇ 2-2 ਕਨਾਲ ਕਿੱਲੇ ਮਗਰ ਰਕਬਾ ਦੇਣਾ ਜਾਂ ਜਿੰਨੇ ਕਿੱਲੇ ਉਹਦੇ ਮੁਤਾਬਕ 2-2 ਕਨਾਲ ਜੋੜ ਲਓ, ਉਹ ਡਿਵੈਲਪਮੈਂਟ ਕਰਨ ਲਈ ਵੀ 60 ਲੱਖ ਕਿਸਾਨ ਤੋਂ, ਉਹ ਸੜਕਾਂ ਬਣਾਉਣ ਲਈ 12 ਮੀਟਰ 36 ਫੁੱਟ ਦੇ ਕਰੀਬ ਚੌੜੀ ਸੜਕ ਆ ਉਹ, ਜਿੰਨੀ ਵੀ ਲੰਬੀ ਹੋਏ, 60 ਲੱਖ ਆਪਣੇ ਕਿਸਾਨ ਨੇ ਦੇਣਾ ਤੇ 40 ਲੱਖ ਗਮਾਡਾ ਨੇ ਦੇਣਾ। 1 ਕਰੋੜ 60 ਲੱਖ ਰੁਪਈਆ ਵੀ ਦਊਗਾ ਕਿਸਾਨ, ਜ਼ਮੀਨ ਵੀ ਦਊਗਾ। ਪਲੱਸ ਜਿਹੜੀ ਸਾਡੀ ਜ਼ਮੀਨ ਬਚਦੀ ਆ ਉਹਦੀ ਸਾਡੀ ਕੋਈ CLU ਵੀ ਨਹੀਂ, ਚੇਂਜ ਆਫ ਲੈਂਡ। ਤੇ ਅਸੀਂ ਕਰਾਂਗੇ ਕੀ? ਜਿਹੜਾ ਅੱਜ 6 ਕਰੋੜ ਰੁਪਈਏ ਦੀ ਕਿੱਲਾ ਇੱਥੇ ਵੇਚ ਕੇ, ਚਾਹੇ ਇੱਥੇ 7, 8, 10 ਕਿੱਲੇ ਲੈ ਸਕਦਾ ਬੰਦਾ ਇੱਕ ਕਿੱਲੇ ਤੋਂ, ਤੇ ਇਹ ਲੈ ਕੇ ਅਸੀਂ ਕੀ ਕਰਾਂਗੇ ਇਹਨਾਂ ਤੋਂ 2 ਕਨਾਲਾਂ, ਜਿਹਦਾ ਕੋਈ ਮੂੰਹ ਮੱਥਾ ਹੀ ਨਹੀਂ। ਹੁਣ ਤੁਸੀਂ ਆਹ ਦੇਖ ਲਓ, ਸਾਰੀਆਂ ਫੈਕਟਰੀਆਂ ਨੇ, ਇੱਥੇ ਜ਼ਮੀਨ ਮਿਲ ਨਹੀਂ ਰਹੀ, ਲੋਕ ਪੈਸੇ ਚੁੱਕੀ ਫਿਰਦੇ ਨੇ, ਕਮਰਸ਼ੀਅਲ ਲੋਕ।
ਇਹ ਦੇਖ ਕੇ ਸਾਂਟ ਕੇ ਜ਼ਮੀਨਾਂ ਲੈਂਦੇ ਨੇ ਜੀ।
ਤੁਸੀਂ ਦੇਖੋ ਸਰਹੰਦ ਤੋਂ ਦੇਖੋ ਤੁਸੀਂ, ਸ਼ੇਖੂਪੁਰਾ ਹੋ ਗਿਆ, ਖਾਨਪੁਰ ਹੋ ਗਿਆ ਤੇ ਆਪਣੇ ਹਰਬੰਸਪੁਰਾ ਹੋ ਗਿਆ, ਤਖਾਣ ਮਾਜਰਾ, ਮਲਕਪੁਰ, ਚਨਾਲੋ, ਮੰਢੌਰ, ਅੰਬੇ ਮਾਜਰਾ, 7-8 ਪਿੰਡ ਨੇ ਇਹ। ਤੇ ਕੁਝ ਰੇਲਵੇ ਨੇ ਪਹਿਲਾਂ ਲਈਆਂ, ਰੇਲਵੇ ਨੇ ਚਲੋ 1.5 ਕਰੋੜ 1.75 ਕਰੋੜ ਦਿੱਤਾ, ਪਰ ਇਹਨਾਂ ਤੇ ਤਾਂ ਦਿੱਤਾ ਵੀ ਕੁਛ ਨਹੀਂ, ਨਾ ਦੇਣਾ। ਇਹਨਾਂ ਨੇ ਪਤਾ ਨਹੀਂ ਪਾਲਿਸੀ ਅੰਦਰ ਬਹਿ ਕੇ ਬਣਾ ਲਈ ਆ ਇਹਨਾਂ ਦੇ ਅਫਸਰ ਨੇ ਜਾਂ ਏਸੀ ਵਾਲੇ ਕਮਰਿਆਂ 'ਚ, ਬਾਹਰ ਕਿਸੇ ਤੋਂ ਸੁਝਾਅ ਹੀ ਨਹੀਂ ਮੰਗਿਆ। ਇਹਨਾਂ ਨੇ ਕਹਿਤਾ ਸੀ 2013 ਵਾਲੀ ਪਾਲਿਸੀ ਜੋ ਅਕਾਲੀ ਸਰਕਾਰ ਨੇ ਬਣਾਈ ਸੀ ਉਹ ਸੀ, ਉਹਦੇ ਵਿੱਚ ਇਹ ਸੀ ਉਦੋਂ ਕਿਸੇ ਨੇ 1.5 ਕਰੋੜ ਲੈ ਲਿਆ, ਕਿਸੇ ਨੇ 2 ਲੈ ਲਿਆ, ਜਾਂ ਕਈਆਂ ਨੇ ਸਹਿਮਤੀ ਨਾਲ ਜ਼ਮੀਨਾਂ ਦੇਤੀਆਂ ਵੀ ਪਲਾਟ ਲੈ ਲਾਂਗੇ, ਪਰ ਉਹ ਪਲਾਟਾਂ ਵਾਲੇ ਅੱਜ ਵੀ ਰੋਂਦੇ ਫਿਰਦੇ ਨੇ, ਉਹਨਾਂ ਨੂੰ ਪਲਾਟ ਵੀ ਨਹੀਂ ਮਿਲੇ। ਇਹਨਾਂ ਨੇ ਉਹ ਪੈਸੇ ਵੀ ਬੰਦ ਕਰਤੇ।
ਇਹ ਤਾਂ ਇੱਕ ਕਿਸਾਨਾਂ ਨੂੰ ਲੁੱਟਣ ਦਾ ਪੂਰਾ ਪੂਰਾ ਉਹ ਹੈ ਪ੍ਰਬੰਧ।
ਜੇ ਦੇਖਿਆ ਜਾਵੇ ਜੀ, ਤੁਸੀਂ ਕਹਿ ਰਹੇ ਹੋ ਇੱਥੇ ਪਹਿਲਾਂ ਹੀ ਕਰੋੜਾਂ ਦੀ ਜ਼ਮੀਨ ਆ, ਫਿਰ ਇੱਥੇ ਤੁਹਾਨੂੰ ਜਿਹੜੇ ਦੇਣੇ ਨੇ ਪਲਾਟ, ਉਹਨਾਂ ਦੀ ਵੀ ਆਮਦਨ ਦੁੱਗਣੀ ਹੋਊਗੀ ਜੀ, ਉਹ ਵੀ ਵੱਧ ਜਾਣੀ ਆ।
ਸਰ, ਜਦੋਂ ਉਹਦੀ CLU ਨਹੀਂ ਹੋਣੀ, ਉਹ ਸਾਡੀ ਕਿੱਦਾਂ ਹੋਊਗੀ? ਸਾਨੂੰ ਕਿੱਲੇ ਦੀ 2 ਕਨਾਲ, ਅੱਜ 6 ਕਰੋੜ ਰੁਪਈਆ ਕਿੱਲੇ ਦਾ, ਉਹ 2 ਕਨਾਲਾਂ ਸਾਡੀਆਂ ਕਦੋਂ ਡਿਵੈਲਪ ਹੋਣਗੀਆਂ? ਉਹਦੇ ਲਈ ਵੀ ਅਸੀਂ 1 ਕਰੋੜ 60 ਲੱਖ ਰੁਪਈਆ ਦੇਵਾਂਗੇ ਸਰਕਾਰ ਨੂੰ।
ਠੇਕਾ ਵੀ ਦੇਣਾ ਜੀ ਤੁਹਾਨੂੰ ਲੱਖ ਰੁਪਇਆ।
ਸਰ, ਪੰਜ ਆਪਣੇ 65,355 ਕਰੋੜ ਆ, 6 ਲੱਖ ਰੁਪਈਆ, 6 ਲੱਖ ਕਰੋੜ ਤਾਂ ਠੇਕਾ ਹੀ ਬਣਦਾ, 4,25,000 ਕਰੋੜ ਪੰਜਾਬ ਤੇ ਕਰਜ਼ਾ, ਤੇ 6 ਲੱਖ ਕਰੋੜ ਠੇਕਾ ਵੀ ਦੇ ਸਕਦੇ ਨੇ ਇਹ? ਪੈਸੇ ਤਾਂ ਸਾਨੂੰ ਦੇਣ ਦੀ ਬਾਅਦ ਦੀ ਗੱਲ ਆ। ਪਹਿਲਾਂ ਵੀ ਇਸ ਪਿੰਡ ਨੇ 10 ਕਿੱਲੇ ਇਹਨਾਂ ਦੇ ਆ ਗਿਆ, ਸਰਕਾਰ ਨੂੰ ਫ੍ਰੀ ਜ਼ਮੀਨ ਦਿੱਤੀ ਆ 10 ਕਿੱਲੇ, ਹਰਬੰਸਪੁਰਾ ਤੇ ਅੰਬੇ ਮਾਜਰਾ।
ਫ੍ਰੀ ਦਿੱਤੀ ਹੈ ਜੀ ਸਰਕਾਰ ਨੂੰ 10 ਕਿੱਲੇ?
10 ਕਿੱਲੇ। ਇਹ 80 ਫੁੱਟਾ ਰੋਡ ਲੱਗਿਆ ਸੀ, ਸਰਕਾਰ ਨੇ ਕਿਸਾਨਾਂ ਨੂੰ ਕਿਹਾ ਵੀ ਇੱਧਰ ਨੂੰ ਤੁਹਾਡੇ ਰੋਡ ਲਾ ਦਿੰਨੇ ਆ ਅਸੀਂ 80 ਫੁੱਟ, ਪਿਛਲੀ ਕਾਂਗਰਸ ਸਰਕਾਰ ਦੇ ਟਾਈਮ ਇਹਨਾਂ ਨੇ ਵੀ ਤੁਹਾਨੂੰ ਜ਼ਮੀਨਾਂ ਫ੍ਰੀ ਦੇਣੀਆਂ ਪੈਣੀਆਂ। ਇਹ ਸਾਰੇ ਮੇਰੇ ਨਾਨਕਿਆਂ ਦੀ ਵੀ ਆਈ, ਇਹ ਭਾਈ ਦੀ ਵੀ ਆਈ, ਹੋਰਾਂ ਦੀ ਵੀ ਆਈ, ਸਾਰਿਆਂ ਨੇ ਫ੍ਰੀ, ਜੋ ਕਿਸੇ ਦੀਆਂ ਪੌਣਾ ਕਿੱਲਾ ਆ ਗਿਆ, ਕਿਸੇ ਦਾ ਕਿੱਲਾ, ਕਿਸੇ ਦਾ ਅੱਧਾ, ਇਹਨਾਂ ਨੇ ਫ੍ਰੀ ਦਿੱਤੀਆਂ। ਪਰ ਫ੍ਰੀ ਦੇਣ ਤੋਂ ਬਾਅਦ ਇਸ ਜ਼ਮੀਨ ਦੇ ਰੇਟ ਤੁਰੰਤ ਵੱਧ ਗਏ। ਜਿਹੜੀ ਕੋਈ 30 40 50 ਲੱਖ ਵਾਲੀ ਸੀ, ਉਦੋਂ ਹੀ 2-2 ਕਰੋੜ ਰੁਪਈਆ ਦਾ ਰੇਟ ਹੋ ਗਿਆ। ਉਹ ਤਾਂ ਮੰਨਿਆ ਇਹਨਾਂ ਨੂੰ, ਫ੍ਰੀ ਇਹਨਾਂ ਨੇ ਦੇਤੀ, ਹਰ ਬੰਦਾ ਆਪਣੇ ਫਾਇਦੇ ਲਈ ਕਰਦਾ। ਵਜ਼ੀਰਾਬਾਦ ਪਿੰਡ ਦੀ ਜ਼ਮੀਨ ਆਈ ਸੀ ਕਿੰਨੀ, 100 ਏਕੜ ਦੇ ਕਰੀਬ, ਤੇ ਉਹਨੂੰ 52 ਕਰੋੜ ਰੁਪਈਆ ਮਿਲਿਆ।
ਉਹ ਸਰਕਾਰ ਨੇ ਦਿੱਤਾ ਜੀ?
ਸਰਕਾਰ ਨੇ, ਉਹ ਪ੍ਰਾਈਵੇਟ ਜੇ ਕਿਸੇ ਵੀ ਅਦਾਰੇ ਨੇ ਦਿੱਤਾ, ਜਿਹਨੂੰ ਵੀ ਵੇਚੀ, ਉਹ 52 ਤੋਂ 70 ਕਰੋੜ ਬਣ ਗਿਆ। ਪੈਸੇ ਤਾਂ ਦਿੱਤੇ, ਪਰ ਉਹ ਪਿੰਡ ਦੇ ਵੀ ਜੋ ਸੁਣਨ ਚ ਆਇਆ ਵੀ 40 ਕਰੋੜ ਦੇ ਨੇੜੇ ਉਹ ਵੀ ਖੁਰਦ-ਬੁਰਦ ਹੋ ਚੁੱਕਿਆ ਸਰਕਾਰ ਦੇ ਅਫਸਰਾਂ ਦੀਆਂ ਤੇ ਲੀਡਰਾਂ ਦੀ ਮਿਹਰਬਾਨੀ ਨਾਲ।
ਨਹੀਂ, ਉਹ ਕਿਸਾਨਾਂ ਕੋਲ ਪਹੁੰਚੇ ਹੀ ਨਹੀਂ?
ਕਿਸਾਨਾਂ ਕੋਲ ਨਹੀਂ, ਪੰਚਾਇਤ ਦੇ ਖਾਤੇ 'ਚ ਜਾਣਾ ਸੀ ਨਾ।
ਅੱਛਾ, ਪੰਚਾਇਤੀ ਜ਼ਮੀਨ ਸੀ ਉਹ?
ਪੰਚਾਇਤੀ ਜ਼ਮੀਨ ਸੀ, ਪੰਚਾਇਤ ਦੇ ਖਾਤੇ 'ਚ ਚਲਿਆ ਗਿਆ। 65-70 ਕਰੋੜ ਬਣ ਗਿਆ ਸਮੇਤ ਵਿਆਜ ਪੈ ਕੇ। ਉਹ ਖੁਰਦ-ਬੁਰਦ ਹੋ ਗਿਆ ਜਿਹ 'ਚੋਂ 35-40 ਕਰੋੜ ਰੁਪਈਆ।
ਅੱਛਾ ਜੀ।
ਅਸੀਂ ਸਰਪੰਚ ਨੇ ਜੇ ਕਿਤੇ ਪੈਸੇ ਕਢਾਉਣੇ ਆ, 50,000 ਤੋਂ ਉੱਤੇ ਕਢਾਉਣੇ ਆ, ਨਾਲ BDPO ਦੇ ਸਾਈਨ ਹੁੰਨੇ ਆ, 50,000 ਤੋਂ 10 ਲੱਖ ਤੱਕ, 10 ਲੱਖ ਤੋਂ ਉੱਪਰ DDPO ਦੇ ਹੁੰਨੇ ਆ। ਤੇ ਕਿਵੇਂ ਪੈਸੇ ਨਿਕਲ ਗਏ ਇਹ ਇਕੱਠੇ ਕਰੋੜਾਂ ਰੁਪਈਆ ਕਿੱਥੋਂ?
ਉਰੇ ਤਾਂ ਫਿਰ ਪੈਸੇ ਦਾ ਕੋਈ ਚੱਕਰ ਹੀ ਨਹੀਂ ਜੀ, ਉਰੇ ਤਾਂ ਤੁਹਾਨੂੰ ਪਲਾਟ ਦੇ ਦੇਣੇ ਨੇ, ਸਾਰਾ ਸਿਸਟਮ ਸਹੀ ਆ, ਉਰੇ ਤਾਂ ਕੋਈ ਘਪਲਾ ਵੀ ਨਹੀਂ ਹੋਣਾ।
ਪਲਾਟ ਲੈ ਕੇ ਕਰਾਂਗੇ ਕੀ? ਇਹ ਦਿਹਾੜੀਆਂ ਕਰਨਗੇ ਦੋ ਦੋ ਕਨਾਲਾਂ ਕਿੱਥੇ? ਤੁਸੀਂ ਕਲੋਨੀਆਂ ਦੇ ਦੇਖ ਲਓ, ਸਰੀਏ ਹੀ ਖੜੇ ਨੇ, 20-20 ਸਾਲ ਦੇ ਹੋ ਗਏ ਕਈ ਕਲੋਨੀਆਂ 'ਚ ਲੋਕ। ਕੋਈ ਖਰੀਦਦਾਰ ਹੋਊਗਾ ਤਾਂ ਹੀ ਆ।
ਉਮੀਦਾਂ ਵੀ ਆਪਾਂ ਨੂੰ ਸੀ ਜੀ ਬਦਲਾਅ ਦੀ ਸਰਕਾਰ ਤੋਂ ਬਹੁਤ, ਉਹ ਕਰ ਰਹੇ ਨੇ ਤਰੱਕੀ, ਹੁਣ ਚੱਲ ਨਹੀਂ ਰਹੇ।
ਬਿਲਕੁਲ ਜੀ, ਇਹ ਲੋਕਾਂ ਨੂੰ ਬਹੁਤ ਸਿਰ ਫਤੂਰ ਚੜਿਆ ਸੀ, ਲੋਕਾਂ ਦੇ ਜਵਾਕ ਨਹੀਂ ਸੀ ਮੰਨਦੇ ਆਪਣੇ ਮਾਪਿਓ ਦੀ ਵੀ ਅਸੀਂ ਤਾਂ ਵੀ ਬਦਲਾਅ ਲੈ ਕੇ ਆਉਣਾ, ਪਰ ਬਦਲਾਅ ਇਹੋ, ਪਰ ਸਰਕਾਰਾਂ ਰਹੀਆਂ ਨੇ, ਠੀਕ ਆ, ਸਾਰੀਆਂ ਸਰਕਾਰਾਂ ਹੀ ਲੁੱਟਦੀਆਂ, ਆਪਾਂ ਇਹ ਨਹੀਂ ਕਹਿੰਦੇ, ਪਰ ਇਹਨਾਂ ਨੇ ਤਾਂ ਹੁੰਜਾ ਹੀ ਮਾਰਤਾ, ਇਹਨਾਂ ਨੇ ਤਾਂ ਮਤਲਬ ਛੱਡਿਆ ਹੀ ਕੱਖ ਨਹੀਂ, ਤੰਗਲੀ ਨਾਲ ਉਡਾਉਣ ਵਾਲਾ ਹੀ ਕੰਮ ਕਰਤਾ।
ਪਰ ਹੁਣ ਸੁਪਰੀਮ ਕੋਰਟ ਨੇ 4 ਹਫ਼ਤਿਆਂ ਲਈ ਰੋਕ ਲਗਾ ਦਿੱਤੀ ਗਈ ਹੈ, ਸਰਕਾਰ ਤੋਂ ਕੋਈ ਜਵਾਬ ਮੰਗਿਆ ਗਿਆ ਹੈ ਜੀ, ਹਾਲੇ ਜਵਾਬ ਦਾਖਲ ਨਹੀਂ ਹੋਇਆ, 4 ਹਫ਼ਤਿਆਂ ਲਈ ਰੋਕ ਲੱਗ ਗਈ ਹੈ।
ਇਹ ਤਾਂ ਆਰਜੀ ਰੋਕਾਂ ਨੇ ਜੀ।
ਵਿਸ਼ਵਾਸ ਨਹੀਂ ਸੁਪਰੀਮ ਕੋਰਟ ਤੇ?
ਨਹੀਂ, ਸੁਪਰੀਮ ਕੋਰਟ ਤੇ ਹੈਗਾ, ਪਰ ਸਰਕਾਰ ਤੇ ਨਹੀਂ ਨਾ।
ਹੂੰ ਹੂੰ
ਸਰਕਾਰ ਨੇ ਕੱਲ ਨੂੰ ਕੀ ਪਤਾ ਕੀ ਕਰਨਾ ਕੀ ਨਹੀਂ, ਇਹਨਾਂ ਦੇ ਸਹੀ ਕੇਸ ਲੜਨਗੇ ਜਾਂ ਨਹੀਂ ਲੜਨਗੇ।
ਹੂੰ ਹੂੰ
ਸਰਕਾਰ ਡੀ ਨੋਟੀਫਾਈ ਕਰੇ ਬਸ, ਸਾਡੀ ਤਾਂ ਇਹੀ ਮੰਗ ਹੈ ਵੀ ਇਸ ਕਾਨੂੰਨ ਨੂੰ ਖਤਮ ਕਰੇ, ਡੀ ਨੋਟੀਫਾਈ ਕਰੇ ਤੇ ਤਾਂ ਸਾਨੂੰ ਭਰੋਸਾ, ਨਹੀਂ ਉੱਦਾਂ ਸਾਨੂੰ ਆਹ ਖੇਡਾਂ ਤੇ ਕੋਈ ਭਰੋਸਾ ਨਹੀਂ ਜੋ ਸਰਕਾਰ ਖੇਡ ਰਹੀ ਆ।
ਹੂੰ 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 ਜੀ। ਬਹੁਤ ਸਾਰੇ
ਸਾਡੇ ਲੀਡਰ ਵੀ ਚੁੱਪ ਨੇ, ਸਾਰਾ ਕੋਈ ਚੁੱਪ ਹੈ ਪੰਜਾਬ ਦੇ। ਚਲੋ ਲੀਡਰ ਵੀ ਕਈ ਦਰਦ ਰੱਖਦੇ ਨੇ, ਪਰ ਜੋ ਦਿੱਲੀ ਵਾਲਿਆਂ ਕਰਕੇ ਜਾਂ ਨਹੀਂ ਬੋਲ ਸਕਦੇ, ਇਹਦੇ ਨਾਲ ਤਾਂ ਆਪਣੇ ਕਿਸਾਨ ਪਿੱਛੇ ਚੇਅਰਮੈਨ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਤੇ ਹੋਰ ਕਈ ਅਹੁਦੇਦਾਰ, ਉਹਨਾਂ ਨੇ ਜ਼ਰੂਰ ਕਿਸਾਨਾਂ ਨਾਲ ਖੜ ਕੇ ਆਪਣੇ ਅਹੁਦੇ ਨੂੰ ਠੋਕਰ ਮਾਰੀ ਆ।
ਹੂੰ
ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਹੂੰ
ਜੇ ਸਾਰੇ ਲੀਡਰ ਇਹਨਾਂ ਦੇ ਪੰਜਾਬ ਲਈ ਸੋਚਣ ਤੇ ਕਿਸਾਨ ਉਹਨਾਂ ਦਾ welcome ਕਰਨਗੇ ਤੇ ਇਸ ਨਿਜਾਤ ਆਪਣੇ ਜਿਹੜੀ ਸਾਡੇ ਨਾਲ ਇਹ ਕਰ ਰਹੇ ਨੇ, ਇਹ ਤੋਂ ਛੁਟਕਾਰਾ ਹੋਇਆ ਜਾਊ।
ਪਰ ਸਰਕਾਰ ਕਹਿੰਦੀ ਜੀ ਚੇਅਰਮੈਨ ਨੇ ਜਿਹੜੇ ਪਲੈਨਿੰਗ ਬੋਰਡ ਦੇ, ਉਹਨਾਂ ਦੇ ਤਾਂ ਹੁਣ ਬਦਲਨੇ ਸੀ, ਉਹ ਅਸਤੀਫੇ ਦੇ ਕੇ ਆਪਣੀ ਵਾਹ ਵਾਹ ਖੱਟਣੀ ਚਾਹੁੰਦੇ ਨੇ ਲੋਕਾਂ।
ਨਹੀਂ, ਚਾਹੇ ਅੱਜ ਕੱਲ੍ਹ ਚਾਹੇ 4 ਦਿਨ ਕਿਸੇ ਦੇ ਰਹਿੰਦੇ ਨੇ, ਕੋਈ ਵੀ ਨਹੀਂ ਉਹ ਕਰਦਾ। ਚਲੋ ਜੋ ਵੀ ਆ, ਪਰ ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਆ ਕਿ ਵੀ ਇਹ ਲੈਂਡ ਪੂਲਿੰਗ ਜਿਹੜੀ ਸਕੀਮ ਹੈ ਇਹਨੂੰ ਬੰਦ ਕੀਤਾ ਜਾਵੇ, ਕਿਉਂਕਿ ਜ਼ਮੀਨ ਤਾਂ ਦੇਣੀ ਦੇਣੀ, 2 ਕਨਾਲਾਂ ਦਾ ਤਾਂ ਹੈਗਾ, ਜਿਹੜਾ 1 ਕਰੋੜ 60 ਲੱਖ ਰੁਪਈਆ ਨਾਲ ਦੇਣਾ ਉਹ ਕਿੱਥੋਂ ਦਊਗਾ ਕਿਸਾਨ?
ਹੂੰ ਹੂੰ ਉਹ ਤਾਂ ਕੋਈ ਇਹਨਾਂ ਨੇ ਕਿਹਾ ਹੀ ਨਹੀਂ ਜੀ। ਬਾਰ-ਬਾਰ ਇਹ ਇਹਦੇ ਹੱਕ ਦੇ ਵਿੱਚ ਮੀਟਿੰਗਾਂ ਕਰਦੇ ਨੇ, ਇਕੱਠ ਕਰਦੇ ਨੇ, ਇਹ ਤਾਂ ਦੱਸ ਹੀ ਨਹੀਂ ਰਹੇ, ਇਹ ਤਾਂ ਤੁਸੀਂ ਦੱਸ ਰਹੇ ਹੋ।
ਆਹ ਪੂਲਿੰਗ ਆ ਮੈਂ ਸਾਰਾ ਰਿਕਾਰਡ ਕਢਾ ਕੇ ਲਿਆ ਜੀ।
ਹੂੰ
ਇਹਨਾਂ ਦੇ ਕਈ ਲੀਡਰ ਇੱਥੇ ਚੇਅਰਮੈਨ ਕਹਿੰਦੇ ਨੇ ਮੇਰੇ ਨਾਲ ਕੋਈ ਫਲਾਣਾ ਲੀਡਰ ਕਰ ਲਵੇ ਬਹਿਸ, ਉਹ ਸਾਡੇ ਨਾਲ ਕਰਨ ਆ ਕੇ ਕੱਲੀ ਕੱਲੀ ਦੱਸੀ ਉਹਨਾਂ ਨੂੰ ਵੀ ਇਹ ਜਿਹੜੀ ਲਿਖੀ ਆ ਕੀ ਆ ਇਹ, ਤੇ ਉਹ ਲੀਡਰ ਆਪਣੀ ਜ਼ਮੀਨ ਦੇਣ, ਸਾਡੇ ਨਾਲ ਬਦਲ ਲੈਣ।
ਹੂੰ ਹੂੰ
ਜਿੰਨਾ ਰੇਟ ਸਾਡੀ ਜ਼ਮੀਨ ਦਾ ਹੋਊਗਾ ਉਹ ਹਿਸਾਬ ਨਾਲ ਸਾਨੂੰ ਉਨੀ ਜ਼ਮੀਨ ਉਦੋਂ ਵੱਧ ਦੀ ਦੁੱਗਣੀ ਤਿੱਗਣੀ ਚੌਗਣੀ ਜਿੰਨੀ ਬਣਦੀ ਹੈ ਸਾਨੂੰ ਉੱਥੇ ਦੇਣ ਤੇ ਆਪਣੇ ਪਿੰਡਾਂ ਨੂੰ ਡਿਵੈਲਪ ਕਰਨ, ਆਪਣੀਆਂ ਜ਼ਮੀਨਾਂ ਦੇਣ ਉਹ ਦੂਜੇ ਨੂੰ, ਕਿਉਂਕਿ ਉਹ ਕਈ ਤਾਂ ਕਲੋਨੀਆਂ ਦਾ ਕੰਮ ਕਰਦੇ ਨੇ ਵਿੱਚ ਲੀਡਰ ਵੀ, ਉਹ ਕਿਸਾਨਾਂ ਨਾਲ ਕਦੋਂ ਖੜਨਗੇ?
ਹੂੰ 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 ਜੇ ਸਰਕਾਰ ਧੱਕਾ ਕਰਦੀ ਹੈ ਜੀ, ਪਾਵਰ ਆ, ਧੱਕਾ ਵੀ ਕਰ ਸਕਦੀ ਹੈ।
ਧੱਕਾ ਤਾਂ ਦਿੱਲੀ ਵਾਲਿਆਂ ਨੇ ਵੀ ਕੀਤਾ ਸੀਗਾ, ਫਿਰ ਯੂਨੀਅਨਾਂ ਸਾਡੀਆਂ ਕਾਹਦੇ ਲਈ ਆ?
ਹੂੰ
ਪੂਰੇ ਇੰਡੀਆ ਦੇ ਵਿੱਚ ਕਿਸਾਨ ਮਹਾਂ ਪੰਚਾਇਤਾਂ ਹੋਈਆਂ ਉਦੋਂ, ਫਿਰ ਉਹ ਨਰੇਸ਼ ਟਿਕੈਤ ਸਾਹਿਬ ਹੋਰ ਆ, ਪੂਰਾ ਮਤਲਬ ਪੰਜਾਬ ਨੂੰ ਚਾਲੇ ਪਾਉਣਗੇ ਜਿਵੇਂ ਦਿੱਲੀ ਨੂੰ ਪਾਏ ਸੀ ਪੂਰੇ ਮੁਲਕ ਨੇ।
ਹੂੰ ਹੂੰ
ਫਿਰ ਇਹ ਕੰਮ ਹੋਊਗਾ, ਧੱਕਾ ਤਾਂ ਨਹੀਂ ਹੋਣ ਦਿੰਦੇ।
ਹੁਣ ਤਾਂ ਹਰਿਆਣੇ 'ਚ ਵੀ ਕਹਿੰਦੇ ਆ ਗਈ ਹੈ ਜੀ, ਨਵਦੀਪ ਲਾਈਵ ਹੋਇਆ ਸੀ ਕਿ ਹਰਿਆਣੇ ਦੇ ਵਿੱਚ ਵੀ ਇਹ ਸਕੀਮ ਆ ਗਈ ਹੈ।
ਉਹੀ ਤਾਂ ਗੱਲ ਆ ਜੀ, ਹਰ ਕੋਈ ਦੇਖਾ ਦੇਖੀ ਤਾਂ ਫਿਰ ਦੂਜੀਆਂ ਸਰਕਾਰਾਂ ਨੇ ਵੀ ਕਰਨਾ।
ਹੂੰ
ਪੈਸੇ ਕਿਹਨੂੰ ਬੜੇ ਲੱਗਦੇ ਨੇ? ਇਹਨਾਂ ਕੋ ਆਪਣੇ ਕਲੋਨਾਈਜ਼ਰ ਨੇ, ਜਿਹਨੂੰ ਮਰਜ਼ੀ ਜੋ ਮਰਜ਼ੀ ਕਰਕੇ ਇਹਨਾਂ ਨੇ ਇੱਥੇ ਕਿਹੜਾ ਸਾਨੂੰ ਪੈਸੇ ਦੇਣੇ ਆ, ਘੱਟ ਰੇਟ ਵੇਚ ਦੇਣਗੇ ਇਕੱਠੀਆਂ, ਚਾਹੇ ਕੋਈ ਲੋਨ ਲੈ ਲੈਣ।
ਹੂੰ ਕਿਸਾਨਾਂ ਦੀਆਂ ਲਿਮਟਾਂ ਨੇ ਜੀ, ਕਿਸਾਨ ਦਾ ਕਾਰੋਬਾਰ ਆ ਲਿਮਟ ਦੇ ਸਿਰ ਤੇ ਚੱਲਦਾ ਏ, ਕਿਸਾਨ ਨੇ ਕੋਈ ਵੀ ਕੰਮ ਕਰਨਾ ਹੈ ਲਿਮਟ ਕਰਾਉਂਦਾ ਏ, ਫਿਰ ਉਹ ਲਿਮਟਾਂ ਦਾ ਕੀ ਸਿਸਟਮ ਹੋਊਗਾ, ਉਹਦੇ ਬਾਰੇ ਵੀ ਕੁਝ ਦੱਸਿਆ ਇਹਦੇ ਵਿੱਚ?
ਨਾ ਨਾ, ਉਹਦੇ ਬਾਰੇ ਕੋਈ ਨਹੀਂ। ਲਿਮਟਾਂ ਤਾਂ ਕਿਸਾਨ ਨੂੰ ਇਹ ਭਰਨੀਆਂ ਨੇ।
ਹੂੰ
ਜਿੰਨਾ ਚਿਰ ਲਿਮਟਾਂ ਨੇ ਓਨਾ ਚਿਰ ਤਾਂ ਇਹ ਜ਼ਮੀਨ ਹੀ ਕੁਝ ਕਰ ਸਕਦੇ, ਕਿਉਂਕਿ ਪਲੱਜ ਤਾਂ ਪਹਿਲਾਂ ਹੀ ਬੈਂਕ ਕੋਲ ਆ।
ਹੂੰ ਹੂੰ
ਇਹ ਤਾਂ ਇਦਾਂ ਇੱਕ ਕਿਸਾਨਾਂ ਨੂੰ ਮਤਲਬ ਕਿ ਬੜੇ ਝਾਂਸੇ ਚ ਲੈ ਕੇ ਤਰੀਕੇ ਨਾਲ ਅਸੀਂ ਤੁਹਾਨੂੰ ਮਤਲਬ ਸਮਝਾਉਂਦੇ ਆ। ਕਈਆਂ ਪਟਵਾਰੀਆਂ ਦੀਆਂ ਵਿਚਾਰਿਆਂ ਦੀਆਂ, ਕਈ ਹੋਰ ਬੰਦਿਆਂ ਦੀਆਂ ਡਿਊਟੀਆਂ ਲਾਉਂਦੇ ਨੇ, ਪਰ ਉਹ ਵੀ ਨਹੀਂ ਆਉਂਦੇ। ਪਤਾ ਉਹਨਾਂ ਨੂੰ ਵੀ ਆ ਵੀ ਇਹ ਗਲਤ ਆ। ਪ੍ਰੈਸ਼ਰ ਪਾਇਆ ਜਾ ਰਿਹਾ ਥੱਲੇ ਵਾਲੇ ਅਫਸਰਾਂ ਤੇ ਵੀ ਤੁਸੀਂ ਕਿਸਾਨਾਂ ਨੂੰ ਸਮਝਾਓ। ਸਮਝਾਵੇ ਕਿਹੜਾ ਹੁਣ? ਕਿਸਾਨ ਪੜ੍ਹੇ ਲਿਖੇ ਸਭ ਤੋਂ ਵੱਧ ਨੇ।
bhagwantmaan ਸਾਹਿਬ ਤਾਂ ਕਹਿੰਦੇ ਮੈਂ ਪੰਜਾਬ ਦਾ ਪੁੱਤ ਹਾਂ ਜੀ, ਕਿਸਾਨ ਦਾ ਪੁੱਤ ਹਾਂ, ਸਾਰਿਆਂ ਦਾ ਦਰਦ ਜਾਣਦਾ, ਉਹ ਇਹ ਕਹਿੰਦੇ ਨੇ।
bhagwantmaan ਸਾਹਿਬ ਦੇ ਪਹਿਲਾਂ ਉਹ ਚੇਅਰਮੈਨ ਸੀ ਗਮਾਡਾ ਦੇ, ਉਹਨਾਂ ਨੂੰ ਹਟਾ ਕੇ ਇੱਕ ਚੀਫ ਸੈਕਟਰੀ ਨੂੰ ਲਾਤਾ। ਇਹ ਲਾਇਆ ਹੀ ਤਾਂ ਹੀ ਆ, ਇਹੀ ਕੰਮ ਕਰਕੇ। ਬੇਸ਼ੱਕ ਉਹ ਦਰਦ ਰੱਖਦੇ ਹੋਣੇ, ਆਪਾਂ ਇਹ ਨਹੀਂ ਕਹਿੰਦੇ ਉਹ ਨਾ ਮੰਨੇ ਹੋਣੇ ਕੰਮ ਨੂੰ। ਇਹ ਫਿਰ ਹੁਣ ਅਫਸਰਸ਼ਾਹੀ ਹਾਵੀ ਹੋ ਗਈ, ਉਹਨਾਂ ਦੇ ਕੰਟਰੋਲ ਤੋਂ ਬਾਹਰ ਹੋ ਗਈ।
ਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਵਿਕਰਮਜੀਤ ਸਿੰਘ।
ਵਿਕਰਮਜੀਤ ਸਿੰਘ ਜੀ, ਕੀ ਗੱਲ ਜੀ, ਸਰਕਾਰ ਕਹਿ ਰਹੀ ਹੈ ਕਿ ਕਰੋੜਪਤੀ ਕਰ ਦੇਣਾ ਕਿਸਾਨਾਂ ਨੂੰ, ਪੈਸਾ ਚੰਗਾ ਨਹੀਂ ਲੱਗਦਾ ਜੀ?
ਨਹੀਂ ਜੀ, ਅਸੀਂ ਤਾਂ ਪਹਿਲਾਂ ਹੀ ਕਰੋੜਪਤੀ ਹਾਂ। ਸਾਡੇ ਤਾਂ ਪਹਿਲਾਂ ਹੀ ਇੱਥੇ ਏਰੀਆ ਜਿਹੜਾ ਹੈ, ਪਹਿਲਾਂ ਹੀ ਇੰਡਸਟਰੀ ਦੇ ਵਿੱਚ, ਇੰਡਸਟਰੀ ਏਰੀਆ ਹੋਣ ਕਰਕੇ ਸਾਡੇ ਤਾਂ ਪਹਿਲਾਂ ਹੀ ਕੀਮਤਾਂ ਨੇ ਜ਼ਮੀਨਾਂ ਹੀ ਬਹੁਤ। ਫਿਰ ਸਾਨੂੰ ਮਤਲਬ ਇਹ ਜਿਹੜੀ ਜ਼ਮੀਨ ਹੈ, ਅਸੀਂ ਆਪਣੇ ਡਿਵੈਲਪ ਕਰਨ ਵਾਸਤੇ ਇਹਨੂੰ ਪਹਿਲਾਂ ਹੀ ਅਸੀਂ ਤਾਂ ਰੋਡ ਵਾਸਤੇ ਜ਼ਮੀਨ ਫ੍ਰੀ ਦੇ ਬੈਠੇ ਹਾਂ ਸਰਕਾਰ ਨੂੰ। ਸਰਕਾਰ ਨੂੰ ਜ਼ਮੀਨ ਫ੍ਰੀ ਦੇ ਕੇ ਫਿਰ ਅਸੀਂ ਇਹ ਜਿਹੜਾ ਏਰੀਆ ਸਾਡਾ ਜਿਵੇਂ ਵਜ਼ੀਰਾਬਾਦ ਫੋਕਲ ਪੁਆਇੰਟ ਬਣਿਆ, ਉਹਨੂੰ ਰਸਤਾ ਗਿਆ, ਉਹਦੇ ਨਾਲ ਸਾਡੇ ਜ਼ਮੀਨਾਂ ਨੇ ਸ਼ਹਿਰੀ ਏਰੀਆ, ਇੰਡਸਟਰੀ ਏਰੀਆ ਹੋਣ ਕਰਕੇ ਸਾਨੂੰ ਤਾਂ ਚੀਜ਼ ਦੀ ਲੋੜ ਹੀ ਨਹੀਂ। ਜੇ ਸਰਕਾਰ ਨੇ ਅਰਬਨ ਸਟੇਟ ਬਣਾਉਣੀ ਹੈ, ਕੋਈ ਹੋਰ ਏਰੀਆ ਦੇਖੇ।
ਨਹੀਂ, ਫਿਰ ਇੱਥੇ ਫੈਕਟਰੀਆਂ ਨੇ ਜੀ, ਪ੍ਰਦੂਸ਼ਣ 'ਚ ਤਾਂ ਕਿਸੇ ਨੇ ਪਲਾਟ ਵੀ ਨਹੀਂ ਲੈਣੇ, ਇੱਥੇ ਰਹਿਣਾ ਵੀ ਨਹੀਂ, ਫਿਰ ਉਹ ਸਿਸਟਮ ਕਿਉਂ ਨਹੀਂ ਸਰਕਾਰ ਸਮਝ ਰਹੀ ਇਹ ਜ਼ਮੀਨ ਤੇ ਫਿਰ?
ਪਤਾ ਨਹੀਂ ਜੀ, ਇਹ ਚੀਜ਼ ਸਰਕਾਰ ਨੂੰ ਦੇਖਣਾ ਚਾਹੀਦਾ ਸੀ। ਮੈਂ ਉਹ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਵੀ ਸਰਕਾਰ ਨੇ ਅਰਬਨ ਸਟੇਟ ਬਣਾਉਣੀ ਹੈ, ਅਰਬਨ ਸਟੇਟ ਬਣਾਉਣ ਵਾਸਤੇ ਕੋਈ ਜਗ੍ਹਾ ਐਸੀ ਦੇਖੀ ਜਾਵੇ ਜਿਹੜੀ ਕਿ ਜਿੱਥੇ ਕੋਈ ਮਤਲਬ ਕੋਈ ਫਸਲ ਨਹੀਂ ਹੈਗੀ, ਫਸਲ ਨਹੀਂ ਹੋ ਸਕਦੀ, ਮਤਲਬ ਉੱਥੇ ਪਾਣੀ ਨਹੀਂ ਹੈਗਾ, ਉਹ ਮਾਰੂ ਏਰੀਆ ਜਾਂ ਕੋਈ ਬੇਕਾਰ ਜ਼ਮੀਨ ਨੂੰ ਆਪਾਂ ਡਿਵੈਲਪਮੈਂਟ ਕਰ ਸਕਦੇ ਹਾਂ, ਉਹ ਚਲੋ ਉਹ ਆਪਾਂ ਉਹਨੂੰ ਲਿਆ ਸਕਦੇ ਹਾਂ। ਫਿਰ ਇਹ ਚੀਜ਼ ਵੀ ਮੈਨੂੰ ਸਮਝ ਨਹੀਂ ਆਈ ਵੀ ਸਰਕਾਰ ਆ ਜਾ ਕੇ ਵਧੀਆ ਜ਼ਮੀਨਾਂ ਨੂੰ, ਉਪਜਾਊ ਜ਼ਮੀਨਾਂ ਨੂੰ ਕਿਉਂ ਇਹਦੇ ਵਿੱਚ ਲਿਆ ਰਹੀ ਹੈ। ਉਹਦੇ ਵਾਸਤੇ ਕੋਈ ਕਿਸਾਨਾਂ ਦੀ ਰਾਏ ਨਹੀਂ, ਕੋਈ ਸਾਡੀ ਸਹਿਮਤੀ ਨਹੀਂ, ਕੋਈ ਸਾਨੂੰ ਬੁਲਾਇਆ ਨਹੀਂ ਗਿਆ, ਕੋਈ ਸਾਡੇ ਤੋਂ ਪੁੱਛਿਆ ਨਹੀਂ ਗਿਆ। ਚੁੱਪ ਚਪੀਤੇ ਸਿਸਟਮ ਜਿਹੜਾ ਸਾਨੂੰ ਪਤਾ ਲੱਗ ਰਿਹਾ ਵੀ ਸਰਕਾਰ ਚੁੱਪ ਚਪੀਤੇ ਇਹ ਚੀਜ਼ ਨੂੰ ਅੱਗੇ ਵਧਾ ਰਹੀ ਹੈ।
ਇਹਦੇ ਤੇ ਕੀ ਲੱਗਦਾ ਜੀ, ਵਿਚਾਰ ਕਰਨਾ ਚਾਹੀਦਾ ਸੀ?
ਨਹੀਂ ਦੇਖੋ, ਜੇ ਸਰਕਾਰ ਨੂੰ ਕੋਈ ਚਾਹੀਦੀ ਸੀ, ਉਹਨੂੰ ਕਿਸਾਨਾਂ ਦੇ ਨਾਲ ਸਾਡੀਆਂ ਯੂਨੀਅਨਾਂ ਨੇ ਉਹਨਾਂ ਨਾਲ ਵਿਚਾਰ ਕਰਦੀ, ਉਸ ਤੇ ਫਿਰ ਅੱਗੇ ਵਧਿਆ ਜਾ ਸਕਦਾ ਸੀਗਾ। ਜਿਹੜੀ ਮੈਂ ਗੱਲ ਕਹਿ ਰਿਹਾ, ਮਤਲਬ ਜਿਵੇਂ ਹੁਣ ਪਹਿਲਾਂ ਚੰਡੀਗੜ੍ਹ ਵਸਿਆ ਸੀਗਾ, ਚੰਡੀਗੜ੍ਹ ਵੀ ਤਾਂ ਉਹਨਾਂ ਨੇ ਉੱਥੇ ਵਸਾਇਆ ਸਰਕਾਰ ਨੇ, ਜਦੋਂ ਕਿ ਉਹ ਜਿਹੜੀ ਜ਼ਮੀਨ ਸੀ ਬੇਕਾਰ ਜ਼ਮੀਨ ਸੀ, ਉੱਥੇ ਕੁਝ ਹੁੰਦਾ ਨਹੀਂ ਸੀ, ਨਾ ਪਾਣੀ ਸੀ, ਪਥਰੀਲੀ ਜ਼ਮੀਨ ਸੀ, ਫਸਲ ਨਹੀਂ ਸੀ ਹੁੰਦੀ। ਚਲੋ ਉਹ ਜ਼ਮੀਨ ਨੂੰ ਉੱਥੇ ਦੇ ਕੇ ਉੱਥੇ ਸ਼ਹਿਰ ਵਸਾਇਆ ਗਿਆ। ਤੇ ਐਸਾ ਕੋਈ ਸਰਕਾਰ ਨੂੰ ਪਲਾਨ ਬਣਾਉਣਾ ਚਾਹੀਦਾ ਸੀ ਜੇ ਉਹਨਾਂ ਨੇ ਕੋਈ ਅਰਬਨ ਸਟੇਟ ਬਣਾਉਣੀ ਹੈ। ਫਿਰ ਦੱਸੋ ਹਜ਼ਾਰਾਂ ਕਿੱਲਿਆਂ ਦੀ ਕੀ ਲੋੜ ਪਈ ਹੈ? ਜੇ ਹਜ਼ਾਰਾਂ ਕਿੱਲੇ ਲੈਣਗੇ ਵੀ ਤੇ ਉਹ ਕਿਵੇਂ ਡਿਵੈਲਪਮੈਂਟ ਕਰਨਗੇ ਉਹਨੂੰ? ਜਿਹੜੀਆਂ ਹੁਣ ਆਪਾਂ ਮੋਹਾਲੀ ਵਾਲੀ ਦੇਖ ਲਓ, ਜਗ੍ਹਾ ਡਿਵੈਲਪਮੈਂਟ ਹੋ ਗਈ, ਉਹ ਵੀ ਤਾਂ ਔਕਣੀ ਪਿਆ। ਜੇ ਮੰਨ ਲਓ ਸਾਡੀ ਜ਼ਮੀਨ ਆ, ਹੁਣ ਅਸੀਂ ਜ਼ਮੀਨ 'ਚ ਬੈਠੇ ਆ, ਸਾਡੀ ਜ਼ਮੀਨ ਸਰਕਾਰ ਲੈ ਲੈਂਦੀ ਆ, ਕਿੱਥੇ ਸਾਨੂੰ ਪਲਾਟ ਮਿਲੇ, ਕਦੋਂ ਸਾਨੂੰ ਪਲਾਟ ਮਿਲੇ, ਕਦੋਂ ਇਹ ਡਿਵੈਲਪਮੈਂਟ ਹੋਈ, ਕਦੋਂ ਜਾ ਕੇ ਅਸੀਂ ਜੇ ਇਹਨੂੰ ਅੱਗੇ ਉਹਨੂੰ ਜਾਂ ਸੇਲ ਕਰਾਂਗੇ ਜਾਂ ਅਸੀਂ ਤਾਂ ਕੋਈ ਕਾਰੋਬਾਰ ਕਰ ਸਕਾਂਗੇ। ਸਾਡੇ ਵਾਸਤੇ ਤਾਂ ਪਾਕਿਸਤਾਨ ਵਾਲਾ ਉਜਾੜਾ ਫੇਰ ਆ ਗਿਆ। ਅਸੀਂ ਤਾਂ ਪਹਿਲਾਂ ਉੱਜੜ ਕੇ ਆ ਗਏ, ਇੱਥੇ ਜ਼ਮੀਨਾਂ ਬਣਾਈਆਂ, ਦੁਬਾਰਾ ਫੇਰ ਸਾਡੇ ਵਾਸਤੇ ਫੇਰ ਉਜਾੜਾ ਇਹ। ਜੇ ਸਰਕਾਰ ਲੈਂਦੀ ਆ, ਸਮਝ ਲਓ ਅਸੀਂ ਤਾਂ ਦੁਬਾਰਾ ਫੇਰ ਉੱਜੜ ਗਏ।
ਕਿਵੇਂ ਵਸਾਂਗੇ ਅਸੀਂ ਫੇਰ? ਕੀ ਸਰਕਾਰ ਸਾਨੂੰ ਸਾਡੇ ਵਾਸਤੇ ਕੀ ਸੋਚਿਆ ਸਰਕਾਰ ਨੇ?
ਸਰਕਾਰ ਕਹਿੰਦੀ ਜੀ ਤੁਹਾਨੂੰ ਵਪਾਰ ਦੇ ਵਾਸਤੇ ਅਲੱਗ ਮਿਲਣਾ ਹੈ ਤੇ ਤੁਹਾਨੂੰ ਰਿਹਾਇਸ਼ ਵਾਸਤੇ ਉੱਥੇ ਹੀ ਅਲੱਗ ਮਿਲਣੀ ਹੈ ਜਗ੍ਹਾ, ਤੁਸੀਂ ਬਿਜ਼ਨਸ ਕਰੇਂਗੇ।
ਵੀਰ ਜੀ, ਅਸੀਂ ਦੇਣੀ ਨਹੀਂ ਚਾਹੁੰਦੇ, ਸਮਝ ਲਓ ਜਦੋਂ ਸਾਨੂੰ ਇਹ ਚੀਜ਼ ਦੀ ਲੋੜ ਹੀ ਨਹੀਂ। ਸਾਡਾ ਤਾਂ ਏਰੀਆ ਪਹਿਲਾਂ ਹੀ ਸ਼ਹਿਰੀ ਏਰੀਆ, ਅਸੀਂ ਤਾਂ ਪਹਿਲਾਂ ਹੀ ਬੈਠੇ ਹਾਂ ਇਹਦੇ ਵਿੱਚ। ਜਾਂ ਤਾਂ ਸਾਨੂੰ ਚੀਜ਼ ਦੀ ਲੋੜ ਹੋਵੇ ਫਿਰ ਤਾਂ ਅਸੀਂ ਕਹੀਏ, ਜਦੋਂ ਹੈ ਹੀ ਨਹੀਂ, ਸਾਨੂੰ ਚੀਜ਼ ਦੀ ਲੋੜ ਹੀ ਨਹੀਂ ਗੀ, ਅਸੀਂ ਆਪਣੀ ਜ਼ਮੀਨ ਇਹ ਦੇਣੀ ਹੀ ਨਹੀਂ ਚਾਹੁੰਦੇ ਕਿਸੇ ਕੀਮਤ। ਸਾਡਾ ਸਾਰਾ ਪਿੰਡ ਇਸ ਚੀਜ਼ ਦੇ ਖਿਲਾਫ ਹੈ, ਅਸੀਂ ਨਹੀਂ ਦੇਣਾ ਚਾਹੁੰਦੇ ਇਹਨੂੰ। ਫਿਰ ਅਸੀਂ ਕਿਉਂ ਦਈਏ? ਸਰਕਾਰ ਕਿਉਂ ਲੈਣਾ ਚਾਹੁੰਦੀ ਹੈ ਇਹ?
ਫਾਇਦੇ ਗਿਣਾ ਰਹੇ ਨੇ ਜੀ ਬਹੁਤ ਉਹਨਾਂ ਦੇ ਲੀਡਰ।
ਉਹਨਾਂ ਨੂੰ ਉਹਦੇ ਵਿੱਚ ਸਾਡਾ ਕੋਈ ਫਾਇਦਾ ਨਹੀਂਗਾ। ਫਾਇਦਾ ਸਰਕਾਰ ਦਾ ਹੋ ਸਕਦਾ, ਲੀਡਰਾਂ ਦਾ ਹੋ ਸਕਦਾ, ਉਹਦੇ ਵਿੱਚ ਸਾਡਾ ਕੋਈ ਫਾਇਦਾ ਨਹੀਂ। ਦੱਸਣ ਕਿਹੜਾ ਫਾਇਦਾ ਸਾਡਾ? ਕਿੱਲਾ ਜ਼ਮੀਨ ਦੇਤੀ ਵੀਰ ਜੀ ਅਸੀਂ, ਕਿੱਲੇ ਸਾਨੂੰ ਦੋ ਉਹਨਾਂ ਨੇ ਵਾਪਸ ਦਿੱਤੀ, ਉਹਨੂੰ ਡਿਵੈਲਪਮੈਂਟ ਕਰਨ ਵਾਸਤੇ ਸਾਨੂੰ ਕਰੋੜ ਰੁਪਇਆ ਸਵੇਰ ਉਹਨਾਂ ਨੂੰ ਗਵਾਂਢਾਂ ਨੂੰ ਦੇਣਾ ਪੈਣਾ। ਕਿੱਥੋਂ ਲਿਆਵਾਂਗੇ ਦੱਸੋ ਮੈਨੂੰ ਅਸੀਂ ਕਰੋੜ ਰੁਪਇਆ? ਕਿਵੇਂ ਨੂੰ ਕਿੱਥੋਂ ਅਸੀਂ ਪੂਰਾ ਕਰਾਂਗੇ ਦੱਸੋ?
ਲੱਗਦਾ ਅੱਜ ਕੱਲ੍ਹ ਕਿਸਾਨ ਕੋਲ ਕਿਸੇ ਕੋਲ ਕਰੋੜ ਰੁਪਇਆ ਹੋਊਗਾ?
ਤੁਹਾਨੂੰ ਤਾਂ ਵੀਰ ਜੀ ਪਤਾ ਹੀ ਆ ਕੀ ਹਾਲਤ ਆ ਕਿਸਾਨਾਂ ਦੀ। ਕਿਸਾਨ ਤਾਂ ਵਿਚਾਰਾ ਆਪਣੀ ਰੋਟੀ ਕਮਾ ਕੇ ਮਸਾਂ ਅੱਜ ਗੁਜ਼ਾਰਾ ਕਰ ਰਿਹਾ ਹੈ। ਕਿਸਾਨ ਤਾਂ ਖੁਦਕੁਸ਼ੀਆਂ ਵਾਲੇ ਪਾਸੇ ਤੁਰਿਆ ਪਿਆ। ਸਰਕਾਰ ਇਹ ਚੀਜ਼ਾਂ ਵਾਸਤੇ ਨਾ ਇਹਦੇ ਨਾਲੋਂ ਹਟ ਕੇ ਸਰਕਾਰ ਕਿਸਾਨਾਂ ਬਾਰੇ ਸੋਚੇ ਵੀ ਕਿਸਾਨਾਂ ਨੂੰ ਜਿਵੇਂ ਕੋਈ ਨਾ ਕੋਈ ਕਿਸ ਤਰ੍ਹਾਂ ਕਿਸਾਨ ਨੂੰ ਤਰੱਕੀ ਦੇ ਰਾਹ ਤੇ ਲੈ ਜਾਇਆ ਜਾ ਸਕਦਾ। ਜੇ ਕਿਸਾਨੀ ਖਤਮ ਹੋ ਗਈ, ਸਾਡਾ ਦੇਸ਼ ਹੀ ਖਤਮ ਹੈ।
ਸੋ ਵੱਡੇ ਸਵਾਲ ਨੇ ਜੀ। ਹਾਂਜੀ, ਕੀ ਨਾਮ ਹੈ ਜੀ?
ਸ਼ੇਰ ਸਿੰਘ।
ਕਿਸ ਤਰ੍ਹਾਂ ਦੇਖਦੇ ਹੋ ਬਜ਼ੁਰਗੋ ਸਰਕਾਰਾਂ ਦੀਆਂ ਨੀਤੀਆਂ ਨੂੰ? ਬੜੀ ਉਮਰ ਹੋ ਗਈ ਹੈ ਤੁਹਾਡੀ, ਕਹਿੰਦੇ ਜੀ ਜ਼ਮੀਨ ਦੇ ਦਿਓ, ਤੁਹਾਨੂੰ ਵਿੱਚੋਂ ਪਲਾਟ ਦਿੱਤੇ ਜਾਣਗੇ ਤੇ ਤੁਸੀਂ ਕਰੋੜਪਤੀ ਹੋ ਜਾਓਗੇ।
ਦੇਖੋ, ਮੇਰਾ ਜਨਮ ਪਾਕਿਸਤਾਨ ਦਾ ਹੈ ਜਾਂ ਬੱਚੇ ਦੇ ਅਸੀਂ ਜੋ ਉੱਧਰੋਂ ਆਏ ਹਾਂ ਉਰੇ ਆ ਕੇ ਸਾਡੇ ਪੈਰ ਮਸੀਓਂ ਜਮੇ ਆ, ਬਹੁਤ ਔਖੇ ਸਾਡੇ ਬਜ਼ੁਰਗਾਂ ਨੇ ਮਿਹਨਤਾਂ ਕਰ ਕਰਕੇ ਜ਼ਮੀਨਾਂ ਬਚਾਈਆਂ, ਜਿਹੜੀ ਉੱਧਰੋਂ ਸਾਨੂੰ ਲਾਟ ਹੋਈ ਤੇ ਉਰੇ, ਤੇ ਉਹ ਜੇ ਹੁਣ ਸਾਡੀ ਖੋਹਣਗੇ, ਅਸੀਂ ਗਾਹਾਂ ਕਿੱਥੇ ਜਾਵਾਂਗੇ ਹੁਣ ਤੇ ਪਰੇ?
ਜੀ।
ਉਹਦੇ ਬਾਅਦ ਫਿਰ ਅਸੀਂ ਰੋਟੀ ਦੇ ਭੁੱਖੇ ਮਰਾਂਗੇ। ਜ਼ਮੀਨ ਤਾਂ ਸਾਡੀ ਖੋਹ ਲਈ, ਸਾਡੀ ਉਹ ਜ਼ਮੀਨ ਸਾਨੂੰ ਦੇ ਕੇ ਸਾਨੂੰ ਦੋ ਕਨਾਲ ਦਿੰਦੇ ਕਿੱਲੇ ਦੇ ਬਾਅਦ। ਇੰਨੇ ਕਮਲੇ ਕਿਹੜੇ ਅਸੀਂ ਜਿਹੜਾ ਅਸੀਂ ਉਹਨੂੰ ਜ਼ਮੀਨ ਦੇ ਦੇਂਗੇ? ਸਾਨੂੰ ਕੋਈ ਜ਼ਰੂਰਤ ਨਹੀਂ ਕਿਸੇ ਦੇਣ ਦੀ, ਨਾ ਅਸੀਂ ਦਈਏ, ਨਾ ਇੰਚੀ ਜ਼ਮੀਨ ਅਸੀਂ ਦੇਣੀ ਹੈ, ਨਾ ਸਾਨੂੰ ਲੋੜ ਹੈ। ਅਸੀਂ ਕਮਾਏਂਗੇ, ਰੋਟੀ ਖਾਏਂਗੇ ਆਪਣੀ ਖੇਤਾਂ 'ਚ, ਤੇ ਸਾਨੂੰ ਕੀ ਲੋੜ ਹੈ ਉਹਨਾਂ ਦੀ?
ਜੀ, ਕੋਈ ਅਧਿਕਾਰੀ ਪਹੁੰਚੇ ਨੇ ਜੀ ਕੋਈ ਤੁਹਾਡੇ ਕੋਲ ਨੋਟਿਸ ਵਗੈਰਾ ਲੈ ਕੇ? ਕਿਉਂਕਿ ਪਿੰਡਾਂ ਦੇ ਵਿੱਚ ਪਹੁੰਚ ਰਹੇ ਨੇ ਅਧਿਕਾਰੀ।
ਨਹੀਂ ਨਹੀਂ, ਸਾਡੇ ਕੋਲ ਅਜੇ ਤੱਕ ਕੋਈ ਨਹੀਂ ਪਹੁੰਚਿਆ। ਬਸ ਤਹਿਸੀਲ 'ਚ ਹੀ ਇਹਨਾਂ ਨੂੰ ਜੋ ਵੀ ਇਹਨਾਂ ਦੀਆਂ ਡਿਊਟੀਆਂ ਲੱਗੀਆਂ, ਅੰਦਰ ਖਾਤੇ ਸਾਰਾ ਕੁਝ ਕਰ ਰਹੇ ਨੇ ਵੀ ਮਾਲਕ ਕਿਹੜੇ ਨੇ, ਖਸਰਾ ਨੰਬਰ ਕਿਹੜੇ ਨੇ, ਸਾਨੂੰ ਇਹ ਰਿਪੋਰਟਾਂ ਦਿਓ, ਇਹ ਗੱਲ ਹੀ ਆ। ਤੇ ਲੋਕਾਂ ਨੂੰ ਕਿਹਾ ਜਾਂਦਾ ਵੀ ਹਲੇ ਨੋਟੀਫਿਕੇਸ਼ਨ ਨਹੀਂ ਹੋਇਆ, ਇਹ ਆ ਬੂਆ, ਪਰ ਸਾਰਾ ਕੁਝ ਅੰਦਰ ਖਾਤੇ ਚੱਲ ਰਿਹਾ।
ਜੀ ਹਾਂਜੀ, ਕੀ ਨਾਮ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਰਮਜੀਤ ਸਿੰਘ।
ਪਰਮਜੀਤ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਪਾਲਿਸੀ ਨੂੰ, ਲੈਂਡ ਪੂਲਿੰਗ ਨੂੰ?
ਸਾਨੂੰ ਤਾਂ ਝੂਠ ਲੱਗਦਾ ਜੀ ਸਾਰਾ ਹੀ।
ਝੂਠ ਹੈ ਜੀ?
ਝੂਠ ਆ ਸਾਰਾ ਕੁਛ, ਨਹੀਂ ਇਹ ਸੱਚਾਈ ਹੈਗੀ। ਜ਼ਬਾਨੀ ਗੱਲਾਂ ਨੇ, ਇਹਨਾਂ ਨੇ ਦੇਣਾ ਵੀ ਕੁਛ ਨਹੀਂ ਜਿਹੜਾ ਕਹਿੰਦੇ ਨੇ ਇਹ ਅਸੀਂ ਚੌਥਾ ਹਿੱਸਾ ਦੇਣਾ, ਦੋ ਕਨਾਲ ਦੇਣੀ ਹੈ, ਕਿੱਥੇ ਦੇਣੀ ਹੈ? ਕੋਈ ਇਹਦੇ ਬਾਰੇ ਇਹਨਾਂ ਦੀ ਪਾਲਿਸੀ ਨਹੀਂ ਬਣਾਈ, ਕੋਈ ਇਹਨਾਂ ਨੇ ਪਹਿਲਾਂ ਸੋਚ ਸਮਝ ਕੇ ਚੱਲੇ ਨਹੀਂ ਹੈਗੇ ਇਹਦੇ 'ਚ। ਇਹ ਤਾਂ ਉਹੀ ਉੱਠ ਕੇ ਬਸ ਆਪਣਾ ਹੀ ਇਹਨਾਂ ਨੇ ਇੱਕ ਆਮਦਨ ਦਾ ਸਾਧਨ ਤੋਰਿਆ ਵੀ ਲੁੱਟ ਕੇ ਪੰਜਾਬ ਨੂੰ ਚੱਲੀਏ, ਇੱਥੋਂ ਤੁਰਦੇ ਬਣੀਏ ਆ। ਮਗਰੋਂ ਕਿਸਾਨ ਸਾਡੇ ਵਰਗੇ ਉਰੇ ਧੱਕੇ ਖਾਂਦੇ ਫਿਰੀ ਜਾਣਗੇ, ਪਲਾਟ ਟੋਲਦੇ ਕਿੱਥੇ ਨੇ। ਮੋਹਾਲੀ 'ਚ ਵੀ ਇਹੀ ਕੁਛ ਹੋ ਰਿਹਾ ਹੁਣ, ਉੱਥੇ ਕਿਤੇ ਪਲਾਟ ਲੱਭਦੇ ਲੋਕਾਂ ਨੂੰ, ਐਜੀਟੇਸ਼ਨ ਹੋ ਰਹੀ ਹੈ, ਉੱਥੇ ਵੀ ਬੈਠੇ ਨੇ ਧਰਨਿਆਂ ਤੇ ਲੋਕ।
ਜੇ ਧੱਕਾ ਕਰਦੀ ਹੈ ਸਰਕਾਰ?
ਧੱਕਾ ਕਰ ਲੂਗੀ ਫਿਰ, ਹੁਣ ਧੱਕਾ ਸਹਿਣ ਲਈ ਹੋ ਅਸੀਂ, ਹੋਰ ਕੀ ਕਰਾਂਗੇ ਫਿਰ? ਧੱਕਾ ਸਹਿਣ ਨੂੰ ਹੈਗੇ ਆ ਅਸੀਂ ਫਿਰ ਧੱਕਾ।
ਜੀ।
ਕੋਈ ਨਹੀਂ, ਜੇ ਧੱਕਾ ਕਰੂਗਾ ਫਿਰ ਕੋਈ ਗੱਲ ਨਹੀਂ, ਧੱਕਾ ਤਾਂ ਨਹੀਂ ਹੋਣ ਦਿੰਦੇ, ਮਰ ਜਾਵਾਂਗੇ ਪਰ ਜ਼ਮੀਨ ਨਹੀਂ ਦਿੰਦੇ, ਕਿਉਂਕਿ ਆਉਣ ਵਾਲੀਆਂ ਸਾਡੀਆਂ ਜਿਹੜੀਆਂ ਨਸਲਾਂ ਨੇ ਇਹ ਤਾਂ ਨਾ ਕਹਿਣਗੀਆਂ। ਅਸੀਂ ਆਪਣੇ ਆਉਣ ਵਾਲੇ ਬੱਚਿਆਂ ਵਾਸਤੇ ਉਹਨਾਂ ਦਾ ਭਵਿੱਖ ਦੇਖਦੇ ਹੋਏ ਸਾਨੂੰ ਆਪਣੀ ਜਾਨ ਦੀ ਵੀ ਕੋਈ ਪਰਵਾਹ ਨਹੀਂ। ਕੋਈ ਗੱਲ ਨਹੀਂ, ਜੇ ਸਰਕਾਰ ਧੱਕਾ ਕਰਨਾ ਚਾਹੂ ਕਰ ਲਵੇ, ਉਹਦੀ ਮਰਜ਼ੀ।
ਕਿਸਾਨ ਯੂਨੀਅਨਾਂ ਵੱਲੋਂ ਸੰਯੁਕਤ ਮੋਰਚੇ ਵੱਲੋਂ ਇਕੱਠ ਰੱਖੇ ਗਏ ਨੇ ਜੀ 24 ਤਰੀਕ ਦਾ ਸਮਰਾਲੇ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ ਇਹੀ landpoolingpolicy ਨੂੰ ਲੈ ਕੇ, ਤੇ ਉਹ ਕਹਿ ਰਹੇ ਨੇ ਕਿ ਵੱਡਾ ਇਕੱਠ ਕਰੋ, ਫਿਰ ਉਹਦੇ ਲਈ ਤੁਸੀਂ ਕਿੱਦਾਂ ਦੀ ਤਿਆਰੀ ਕਰੋਗੇ ਜੀ ਹੁਣ?
ਕੋਈ ਗੱਲ ਨਹੀਂ, ਸਾਡੀ ਨਾਲ ਆ ਕਿਸਾਨ ਯੂਨੀਅਨ ਸਾਹਿਬ, ਜਿਸ ਤਰ੍ਹਾਂ ਸਾਡੀ ਕੋਈ ਯੂਨੀਅਨ ਸਾਡੀ ਡਿਊਟੀ ਲਾਉਣਗੀਆਂ ਉਸ ਹਿਸਾਬ ਨਾਲ ਅਸੀਂ ਹਾਜ਼ਰ ਬੈਠੇ ਹਾਂ।
ਪਿੰਡਾਂ 'ਚ ਮਤੇ ਵੀ ਪਾ ਰਹੇ ਨੇ ਜੀ, ਜਿੱਦਾਂ ਗ੍ਰਾਮ ਸਭਾ ਦਾ ਇਜਲਾਸ ਬੁਲਾ ਕੇ ਜੀ ਮਤੇ ਪੈਂਦੇ ਨੇ, ਉਦਾਂ ਦਾ ਕੋਈ ਕਰੇ ਜੀ?
ਨਹੀਂ, ਕੋਈ ਗੱਲ ਨਹੀਂ, ਉਹਦੇ ਬਾਰੇ ਵਿਚਾਰ ਹੈ, ਜੇ ਲੋੜ ਪਏਗੀ ਤਾਂ ਮਤੇ ਵੀ ਪੈ ਜਾਣਗੇ, ਮਤੇ ਪਵਾ ਰਹੇ ਆ, ਕਹਿੰਦੇ ਜੇ ਲੋੜ ਪਏਗੀ ਪਵਾ ਵੀ ਲਵਾਂਗੇ, ਕੋਈ ਗੱਲ ਨਹੀਂ।
ਜੀ। ਸੋ ਕਿਸਾਨ ਨੇ ਕਹਿ ਰਹੇ ਨੇ ਕਿ ਮਰ ਜਾਂਗੇ, ਜ਼ਮੀਨਾਂ ਨਹੀਂ ਦਵਾਂਗੇ। ਫਿਲਹਾਲ ਸੁਪਰੀਮ ਕੋਰਟ ਨੇ 4 ਹਫ਼ਤਿਆਂ ਲਈ ਰੋਕ ਲਗਾ ਦਿੱਤੀ ਹੈ। ਤੇ ਹੋਰ ਵੀ ਵੀਰ ਪਹੁੰਚੇ ਨੇ, ਗੱਲ ਕਰਦੇ ਹਾਂ। ਕੀ ਨਾਮ ਹੈ ਜੀ?
ਪ੍ਰੀਤਮ ਦਾਸ।
ਪ੍ਰੀਤਮ ਦਾਸ ਜੀ, ਕਿਸ ਤਰ੍ਹਾਂ ਦੇਖ ਰਹੇ ਹੋ? ਸਰਕਾਰ ਕਹਿੰਦੀ ਹੈ ਤੁਹਾਨੂੰ ਕਰੋੜਪਤੀ ਕਰ ਦੇਣਾ ਜੀ, ਵਧੀਆ ਤੁਹਾਨੂੰ ਪਲਾਟ ਮਿਲਣੇ ਨੇ, ਵਧੀਆ ਵਾਤਾਵਰਨ ਮਿਲਣਾ ਹੈ, ਰਿਹਾਇਸ਼ੀ ਇਲਾਕਾ ਵਧੀਆ ਬਣ ਜਾਣਾ ਹੈ।
ਦੇਖੋ, ਕਰੋੜਪਤੀ ਤਾਂ ਬਣੀ ਨਾ ਬਣਿਆ, ਰੋਡਪਤੀ ਜ਼ਰੂਰ ਬਣ ਜਾਂਗੇ। ਠੀਕ ਹੈ, ਜਿਹੜੀ ਇਹਨੇ ਪਾਲਿਸੀ ਜਿਹੜੇ ਨੇ 92 MLA ਪਹਿਲਾਂ ਉਹਨਾਂ ਨੂੰ ਸਿੱਧੇ ਕਰ ਲੈਣ ਆਪਣੇ, ਜੇ ਉਹ ਦੇਣ ਨੂੰ ਤਿਆਰ ਆ ਫਿਰ ਤਾਂ ਕਿਸਾਨ ਕੁਝ ਸੋਚਣਗੇ। ਪਹਿਲਾਂ ਉਹਨਾਂ ਨੇ ਜਿਹੜੀਆਂ ਬਣਾਈਆਂ ਹੋਈਆਂ ਜਾਇਦਾਦਾਂ ਉਹਨਾਂ ਬਾਰੇ ਵੀ ਸੋਚਣ ਕੁਛ, ਫਿਰ ਦੇਖਾਂਗੇ ਜੋ ਬਣੂਗਾ। ਬਾਕੀ ਆਪਣਾ ਅਸੀਂ ਆਪਣੀ ਜ਼ਮੀਨ ਵਾਸਤੇ ਖੜੇ ਹਾਂ, ਹਰ ਵਕਤ ਤਿਆਰ ਹਾਂ, ਲੜਨ ਮਰਨ ਵਾਸਤੇ ਤਿਆਰ ਹਾਂ, ਕੋਈ ਚੱਕਰ ਨਹੀਂ ਦੇਖਾਂਗੇ ਜਿਹੋ ਜਿਹਾ ਟਾਈਮ ਹੋਊਗਾ ਤਿਆਰ।
ਜੀ। ਜੀ। ਸੋ ਕਿਸਾਨ ਕਹਿੰਦੇ ਲੜਨ ਮਰਨ ਵਾਸਤੇ ਤਿਆਰ ਆ, ਪਰ ਆਪਣੀਆਂ ਜ਼ਮੀਨਾਂ ਨਹੀਂ ਦਵਾਂਗੇ। ਅੱਗੇ ਆਉਣ ਵਾਲਾ ਸਮਾਂ ਕੀ ਹੁੰਦਾ ਏ, ਕੀ ਸਰਕਾਰ ਇਹ ਸਕੀਮ ਨੂੰ ਵਾਪਸ ਲੈਂਦੀ ਹੈ, ਇਹ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ Punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸ੍ਰੀ ਫਤਿਹਗੜ੍ਹ ਸਾਹਿਬ।